ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪਹਾੜੀ ਰਾਜਿਆਂ ਦਾ, ਰਾਜਪੂਤਾਂ ਦਾ ਤੇ ਮੁਗਲਾਂ ਦਾ ਝਗੜਾ ਕੋਈ ਜਾਇਦਾਦ ਕਰਕੇ ਨਹੀਂ ਸੀ। ਸਿਰਫ ਜਿੱਦਣ ਰਣਜੀਤ ਨਗਾਰੇ ਤੇ ਚੋਟ ਲੱਗੀ ਤੇ ਪਹਾੜੀ ਰਿਆਸਤਾਂ ਦੇ ਰਾਜਿਆਂ ਦੇ ਦਿਲ ਕੰਬਣ ਲੱਗ ਪਏ। ਗੁਰੂ ਪਾਤਸ਼ਾਹ ਜੀ ਨੇ ਕਿਸੇ ਤੇ ਕਬਜ਼ਾ ਨਹੀਂ ਸੀ ਕਰਨਾ, ਕਿਸੇ ਦੀ ਰਿਆਸਤ ਨਹੀਂ ਸੀ ਖੋਹਣੀ, ਪਰ ਇੱਕ ਵਹਿਮ ਹੋ ਗਿਆ ਇਹਨਾਂ ਪਹਾੜੀਆਂ ਨੂੰ ਕਿ ਗੁਰੂ ਪਾਤਸ਼ਾਹ ਜੀ ਨੇ ਫੌਜਾਂ ਤਿਆਰ ਕਰ ਲਈਆਂ, ਨਗਾਰਾ ਰੱਖ ਲਿਆ, ਜੇ ਸਾਡੇ ਤੇ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਸਾਡਾ ਰਾਜ ਭਾਗ ਚਲਾ ਜਾਏਗਾ। ਇਸ ਕਰਕੇ ਇਹਨਾਂ ਨੇ ਗੁਰੂ ਦੇ ਸ਼ਰਨ ਦੇ ਵਿੱਚ ਆਉਣ ਦੀ ਥਾਂ ਤੇ ਔਰੰਗਜ਼ੇਬ ਦੀ ਸ਼ਰਨ ਨੂੰ ਅਪਣਾ ਲਿਆ ਤੇ ਔਰੰਗਜ਼ੇਬ ਤੋਂ ਫੌਜ ਮੰਗਾਈ ਤੇ ਉਸ ਫੌਜ ਦੇ ਨਾਲ ਰਲ ਕੇ ਪਹਿਲਾ ਜੰਗ ਜਦੋਂ ਲੜਿਆ ਹੈ ਤੇ ਪਾਤਸ਼ਾਹ ਜੀ ਨੇ ਪੈਂਡੇ ਖਾਨ ਵਰਗੇ ਵੱਡੇ ਜਰਨੈਲਾਂ ਨੂੰ ਇੱਕ ਤੀਰ ਦੇ ਨਾਲ ਹੀ ਢੇਰੀ ਕਰ ਦਿੱਤਾ। ਤੇ ਇਹ ਸਮਝਣ ਦੀ ਥਾਂ ਤੇ ਪਹਾੜੀ ਲੋਕ, ਪਹਾੜੀਏ ਰਾਜੇ ਕਿ ਗੁਰੂ ਪਾਤਸ਼ਾਹ ਜੀ ਤਾਕਤਵਰ ਨੇ, ਤੇ ਇਹ ਹੋਰ ਡਰ ਗਏ, ਚਿੰਤਤ ਹੋ ਗਏ ਕਿ ਜਿਹੜਾ ਗੁਰੂ ਔਰੰਗਜ਼ੇਬ ਦੀ ਫੌਜ ਨੂੰ ਹਰਾ ਸਕਦਾ ਹੈ, ਜੇ ਕੱਲ੍ਹ ਨੂੰ ਸਾਡੇ ਨਾਲ ਜੰਗ ਹੋਈ ਤੇ ਅਸੀਂ ਜਿੱਤ ਨਹੀਂ ਸਕਾਂਗੇ। ਇਹ ਹੋਰ ਔਰੰਗਜ਼ੇਬ ਨੂੰ ਚਿੱਠੀਆਂ ਪਾ ਪਾ ਕੇ, ਸੂਬੇ ਸਰਹੰਦ ਨੂੰ ਚਿੱਠੀਆਂ ਪਾ ਪਾ ਕੇ ਆਪਣੇ ਨਾਲ ਲਾਉਂਦੇ ਰਹੇ ਤੇ ਆਪਣੀਆਂ ਫੌਜਾਂ ਭੇਜ ਕੇ ਗੁਰੂ ਪਾਤਸ਼ਾਹ ਜੀ ਦੇ ਨਾਲ ਜੰਗਾਂ ਸ਼ੁਰੂ ਕਰਕੇ ਬੈਠ ਗਏ। ਤੇ ਜਿਨ੍ਹਾਂ ਜੰਗਾਂ ਦੇ ਵਿੱਚੋਂ ਇਹਨਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, ਸਤਿਗੁਰੂ ਨੇ ਰਾਜਪੂਤੋਂ ਕੇ ਛੱਕੇ ਛਡਾ ਦੀਏ। ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹਨਾਂ ਰਾਜਪੂਤਾਂ ਦੇ, ਇਹਨਾਂ ਵੱਡੇ ਰਾਜਿਆਂ ਦੇ ਛੱਕੇ ਛਡਾ ਦਿੱਤੇ। ਮੁਗਲੋਂ ਨੇ ਵਲਵਲੇ ਵੀ ਜੋ ਥੇ ਸਭ ਮਿਟਾ ਦੀਏ। ਜਿਹੜੇ ਮੁਗਲ ਹੁਕੂਮਤ ਚੁੱਕੀ ਫਿਰਦੀ ਸੀ ਆਪਣੀ ਬਹਾਦਰੀ ਦੇ ਕਿੱਸੇ ਕਿ ਅਸੀਂ ਹਾਰਦੇ ਨਹੀਂ, ਪਾਤਸ਼ਾਹ ਜੀ ਨੇ ਉਹਨਾਂ ਦੇ ਵਲਵਲੇ ਵੀ ਮਿੱਟੀ 'ਚ ਮਿਲਾ ਕੇ ਰੱਖ ਦਿੱਤੇ। ਦੁਸ਼ਮਣ ਕੋ ਆਪਣੀ ਤੇਗ ਕੇ ਜੌਹਰ ਦਿਖਾ ਦੀਏ। ਕਹਿੰਦੇ ਦੁਸ਼ਮਣਾਂ ਨੂੰ ਪਾਤਸ਼ਾਹ ਜੀ ਨੇ ਆਪਣੀ ਤਲਵਾਰਬਾਜ਼ੀ ਦੇ ਐਸੇ ਜੌਹਰ ਦਿਖਾਏ, ਕੁਸ਼ਤੋਂ ਕੀ ਏਕ ਆਨ ਮੈਂ ਪੁਸ਼ਤੋਂ ਲਗਾ ਦੀਏ। ਕਹਿੰਦੇ ਇੱਦਾਂ ਲੱਗਿਆ ਵੇਂਹਦਿਆਂ ਵੇਂਹਦਿਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤੇ ਗੁਰੂ ਪਾਤਸ਼ਾਹ ਜੀ ਦੇ ਸਿੱਖਾਂ ਨੇ ਦੁਸ਼ਮਣਾਂ ਦੇ ਲਾਸ਼ਾਂ ਦੇ ਢੇਰ ਲਾ ਦਿੱਤੇ। ਤੇ ਜਿਹੜੇ ਪਹਾੜਾਂ ਤੋਂ ਆਏ ਸਨ, ਰਾਜਾ ਜੋ ਚੜ੍ਹ ਕੇ ਆਏ ਥੇ ਪਹਾੜ ਪਹਾੜ ਸੇ, ਪਛਤਾ ਰਹੇ ਥੇ ਜੀ ਮੈਂ ਗੁਰੂ ਕੀ ਲਤਾੜ ਸੇ। ਕਹਿੰਦੇ ਜਿਹੜੇ ਪਹਾੜੀ ਰਾਜੇ ਗੁਰੂ ਦਾ ਵਿਰੋਧ ਕਰਦੇ ਹੋਏ ਇੱਥੇ ਆਏ ਸਨ, ਉਹ ਹੁਣ ਪਛਤਾ ਰਹੇ ਨੇ, ਮੁਗਲ ਪਛਤਾ ਰਹੇ ਨੇ। ਬਸ ਇੱਕੋ ਪ੍ਰੋਬਲਮ ਸੀ, ਹੰਕਾਰ ਨੂੰ ਪੱਠੇ ਪਾਉਣ ਵਾਸਤੇ ਇੰਨਾ ਵੱਡਾ ਜੰਗ ਛੇੜ ਕੇ ਬੈਠ ਗਏ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦੀ ਈਨ ਨਹੀਂ ਮੰਨੀ, ਇਹਨਾਂ ਦੇ ਅੱਗੇ ਝੁਕੇ ਨਹੀਂ, ਆਪਣੇ ਚਾਹੇ ਚਾਰੇ ਪੁੱਤਰ ਸ਼ਹੀਦ ਹੋ ਗਏ, ਜਾਨ ਤੋਂ ਪਿਆਰੇ ਸਿੱਖ ਸ਼ਹੀਦ ਹੋ ਗਏ, ਪਰ ਗੁਰੂ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਸ ਅਵਸਥਾ ਤੇ ਪਹਿਰਾ ਦੇ ਕੇ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਅੰਦਰ ਐਸੀ ਜੁਰਤ ਭਰ ਦਿੱਤੀ ਕਿ ਸਿੱਖੋ, ਨਾ ਮੈਂ ਘਬਰਾਵਾਂਗਾ ਤੇ ਨਾ ਤੁਸੀਂ ਆਉਣ ਵਾਲੇ ਸਮੇਂ 'ਚ ਘਬਰਾਇਓ। ਜਦੋਂ ਵੀ ਜ਼ਾਲਮ ਜ਼ੁਲਮ ਕਰਨਾ ਸ਼ੁਰੂ ਕਰੇਗਾ, ਉਹਦਾ ਟਾਕਰਾ ਕਰਨ ਵਾਸਤੇ ਇੱਕ ਇੱਕ ਸਿੱਖ ਦੇ ਅੰਦਰ ਮੈਂ ਪ੍ਰਗਟ ਹੋ ਜਾਵਾਂਗਾ ਤੇ ਇਹ ਸਵਾ ਸਵਾ ਲੱਖ ਦੇ ਨਾਲ ਲੜਨ ਜੋਗੇ ਹੋ ਜਾਣਗੇ। ਸੋ ਅੱਜ ਵੀ ਗੁਰੂ ਸਾਡੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਬਸ ਸਾਨੂੰ ਦੇਖਣ ਦੀ ਲੋੜ ਹੈ। ਗੁਰੂ ਹਮੇਸ਼ਾ ਹੀ ਯੋਧਿਆਂ ਦੇ ਅੰਦਰ ਐਸਾ ਜੋਸ਼ ਭਰ ਕੇ ਤੇ ਆਪਣਾ ਜਜ਼ਬਾ ਦਿਖਾ ਜਾਂਦਾ ਹੈ ਕਿ ਪਿਆਰਿਓ, ਹਜੇ ਵੀ ਅਸੀਂ ਤੁਹਾਡੇ ਨਾਲ ਹਾਂ, ਬਸ ਤੁਸੀਂ ਆਪਣੀ ਪਿੱਠ ਨਾ ਕਰੋ, ਤੁਸੀਂ ਆਪਣਾ ਮੁਖ ਮੇਰੇ ਵਾਲੇ ਪਾਸੇ ਕਰ ਲਓ, ਮੈਂ ਤੁਹਾਡੇ ਨਾਮ ਨੂੰ, ਤੁਹਾਡੀ ਜੁਰਤ ਨੂੰ ਕਦੇ ਢਿੱਲਾ ਨਹੀਂ ਪੈਣ ਦੇਵਾਂਗਾ। ਸੋ ਜਿਵੇਂ ਗੁਰੂ ਪਾਤਸ਼ਾਹ ਜੀ ਨੇ ਪਹਾੜੀ ਰਾਜਿਆਂ ਦੇ ਤੇ ਉਸ ਸਮੇਂ ਦੇ ਮੁਗਲਾਂ ਦੇ ਛੱਕੇ ਛਡਾਏ ਸਨ, ਅੱਜ ਵੀ ਵਹਿਮਾਂ ਭਰਮਾਂ ਤੇ ਪਖੰਡੀ ਲੋਕਾਂ ਦੇ ਛੱਕੇ ਛਡਾਉਣ ਲਈ ਤਿਆਰ ਬੈਠੇ ਨੇ। ਬਸ ਸਿੱਖਾ ਤੈਨੂੰ ਉਡੀਕ ਰਹੇ ਨੇ, ਤੂੰ ਗੁਰੂ ਵਾਲੇ ਪਾਸੇ ਨੂੰ ਤੁਰਨਾ ਸ਼ੁਰੂ ਕਰ ਦੇ। ਤੇ ਜਿਹੜੇ ਤੁਰੇ ਹੋਏ ਨੇ ਉਹਨਾਂ ਦਾ ਧੰਨਵਾਦ ਹੈ ਪਾਤਸ਼ਾਹ ਜੀ ਕਰਦੇ, ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਦੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਜਿੰਨੇ ਵੀ ਚੜ੍ਹ ਚੜ੍ਹ ਕੇ ਆਉਂਦੇ ਰਹੇ ਨੇ, ਸਾਰੇ ਲੈ ਲੈ ਕੇ ਜਾਂਦੇ ਰਹੇ ਨੇ। ਗਾਂਹ ਵੀ ਜਿਹੜੇ ਆਉਣਗੇ ਉਹ ਵੀ ਇਸੇ ਤਰੀਕੇ ਨਾਲ ਪਛਤਾਉਂਦੇ ਤੇ ਮਾਰ ਖਾ ਕੇ ਜਾਣਗੇ, ਕਿਉਂਕਿ ਗੁਰੂ ਨਾਨਕ ਦਾ ਬਾਗ ਕਦੇ ਸੁੱਕਣ ਵਾਲਾ ਨਹੀਂ ਹੈ। ਇਹਨੂੰ ਗੁਰੂ ਪਾਤਸ਼ਾਹ ਜੀ ਨੇ ਆਪਣਾ, ਆਪਣੇ ਪੁੱਤਰਾਂ ਦਾ, ਆਪਣੇ ਸਿੱਖਾਂ ਦਾ ਖੂਨ ਪਾ ਕੇ ਸਿੰਚਿਆ ਹੈ। ਸੋ ਲੋੜ ਹੈ ਇਸ ਅਵਸਥਾ ਨੂੰ ਸਮਝਣ ਦੀ।